ਤੁਹਾਨੂੰ ਗੁਰਵੇਲ ਸਿੰਘ ਵੱਲੋਂ ਪਿਆਰ ਸਹਿਤ ਸਤਿ ਸ੍ਰੀ ਅਕਾਲ। ਪਿਆਰਿਓ, ਜ਼ਿੰਦਗੀ ਦੇ ਵਿੱਚ ਆਸ਼ਾਵਾਦੀ ਹੋਣਾ ਹੀ ਸਭ ਤੋਂ ਵੱਡੀ ਪ੍ਰਾਪਤੀ ਹੈ। ਜਿਹੜੇ ਲੋਕ ਨਿਰਾਸ਼ਾਵਾਦੀ ਹੁੰਦੇ ਨੇ, ਉਹ ਆਪਣੀ ਜ਼ਿੰਦਗੀ ਨੂੰ ਆਪ ਹੀ ਬਰਬਾਦ ਕਰ ਲੈਂਦੇ ਹੈ ਤੇ ਕਦੇ ਵੀ ਕਿਸੇ ਦਾ ਕੁਛ ਨਹੀਂ ਸਵਾਰਦੇ। ਪਰ ਜਿਹੜੇ ਆਸ਼ਾਵਾਦੀ ਹੋ ਜਾਂਦੇ ਨੇ, ਉਹ ਆਪਣੀ ਜ਼ਿੰਦਗੀ ਤਾਂ ਸਵਾਰਦੇ ਹੀ ਹੈ, ਨਾਲ ਹੋਰ ਵੀ ਬਹੁਤ ਸਾਰਿਆਂ ਦਾ ਭਲਾ ਕਰ ਦਿੰਦੇ ਆ। ਇੱਥੇ ਮੈਂ ਤੁਹਾਨੂੰ ਇੱਕ ਐਲਬਰਟ ਆਇਨਸਟਾਈਨ ਦੀ ਜ਼ਿੰਦਗੀ ਦੀ ਘਟਨਾ ਦੱਸਣੀ ਚਾਹੁੰਦਾ ਹਾਂ। ਉੱਨੀ ਸੌ ਛੱਤੀ ਦੇ ਵਿੱਚ ਜਦੋਂ ਉਸ ਦੀ ਪਤਨੀ ਦੀ ਮੌਤ ਹੋ ਗਈ ਸੀ, ਤਾਂ ਉਸ ਤੋਂ ਬਾਅਦ ਆਇਨਸਟਾਈਨ ਦੀ ਜਿਹੜੀ ਭੈਣ ਸੀਗੀ, ਉਹ ਉਹਦੇ ਕੋਲ ਆ ਕੇ ਰਹਿਣ ਲੱਗ ਗਈ ਸੀ, ਉਹਦੇ ਘਰ ਦਾ ਰੋਟੀ ਪਾਣੀ ਦੇ ਸਾਰੇ ਕਾਰਜ ਕਰਨ ਦੇ ਵਾਸਤੇ। ਪਰ ਦੇਵਨੇਤ ਕੁਝ ਸਮੇਂ ਬਾਅਦ ਕੀ ਹੋਇਆ ਕਿ ਉਸ ਦੀ ਭੈਣ ਨੂੰ ਦਿਮਾਗ ਦਾ ਦੌਰਾ ਪਿਆ, ਬ੍ਰੇਨ ਹੈਮਰੇਜ ਹੋਇਆ ਤੇ ਉਹਦੀ ਭੈਣ ਕੋਮਾ ਦੇ ਵਿੱਚ ਚਲੇ ਗਈ। ਇਸ ਤੋਂ ਬਾਅਦ ਆਇਨਸਟਾਈਨ ਹਰ ਰੋਜ਼ ਦੋ ਘੰਟੇ ਦੁਪਹਿਰੇ ਆ ਕੇ ਆਪਣੀ ਭੈਣ ਨੂੰ ਪਲੇਟੋ ਦੀਆਂ ਕਿਤਾਬਾਂ ਪੜ੍ਹ-ਪੜ੍ਹ ਕੇ ਸੁਣਾਉਂਦੇ ਸਨ, ਕਿਉਂਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਐਮ ਆਰ ਆਈ ਮਸ਼ੀਨ ਤਾਂ ਨਹੀਂ ਹੁੰਦੀ ਸੀ, ਪਰ ਵਿਸ਼ਵਾਸ ਸਭ ਤੋਂ ਵੱਡੀ ਤਾਕਤ ਹੈ, ਇਸ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਅਸਲ ਵਿੱਚ ਹੁੰਦਾ ਕੀ ਹੈ ਕਿ ਜਦੋਂ ਕਿਸੇ ਵਿਅਕਤੀ ਦਾ ਕੋਈ ਵਿਸ਼ਵਾਸ ਬਣ ਜਾਂਦਾ ਹੈ, ਤਾਂ ਉਹ ਆਪਣੇ ਵਿਸ਼ਵਾਸ ਦੇ ਅਨੁਸਾਰ ਜਿੱਤ ਜਾਂ ਹਾਰ ਪ੍ਰਾਪਤ ਕਰਦਾ ਹੈ। ਆਇਨਸਟਾਈਨ ਨੂੰ ਇਸ ਗੱਲ ਦਾ ਪੂਰਾ ਭਰੋਸਾ ਸੀ। ਉਹ ਕਹਿੰਦੇ ਸਨ ਕਿ ਇਹਦੇ ਦਿਮਾਗ ਦਾ ਇੱਕ ਹਿੱਸਾ ਅਜੇ ਵੀ ਜੀਵਤ ਹੈ ਤੇ ਜ਼ਰੂਰ ਇੱਕ ਨਾ ਇੱਕ ਦਿਨ ਉਹ ਰਿਸਪਾਂਸ ਕਰੇਗਾ। ਔਰ ਇਹ ਗੱਲ ਨਿਕਲੀ ਵੀ ਸੱਚ। ਅੰਤ ਨੂੰ ਆਇਨਸਟਾਈਨ ਦੀ ਭੈਣ ਸੀ ਜਿਹੜੀ, ਉਹ ਫਿਰ ਦੁਬਾਰਾ ਤੋਂ ਠੀਕ ਹੋਈ ਔਰ ਸਿਰਫ ਪਲੇਟੋ ਦੀਆਂ ਕਿਤਾਬਾਂ ਸੁਣ ਸੁਣ ਕੇ ਹੀ। ਇਸ ਲਈ ਕਦੇ ਵੀ ਨਿਰਾਸ਼ ਨਾ ਹੋਵੋ। ਤੁਸੀਂ ਜੋ ਵਿਸ਼ਵਾਸ ਕੀਤਾ ਹੈ, ਉਸ ਵਿਸ਼ਵਾਸ ਦੇ ਉੱਪਰ ਦ੍ਰਿੜ ਸੰਕਲਪ ਰਹੋ। ਇੱਕ ਦਿਨ ਤੁਸੀਂ ਜ਼ਰੂਰ ਸਫਲ ਹੋਵੋਗੇ। ਜੇਕਰ ਆਇਨਸਟਾਈਨ ਆਪਣੀ ਭੈਣ ਨੂੰ ਕੋਮਾ ਦੇ ਵਿੱਚੋਂ ਬਿਨਾਂ ਕਿਸੇ ਡਾਕਟਰੀ ਇਲਾਜ ਤੋਂ ਵਾਪਸ ਲਿਆ ਸਕਦਾ ਹੈ, ਤੇ ਤੁਹਾਡੀਆਂ ਮੁਸ਼ਕਲਾਂ ਤਾਂ ਇਸ ਦੇ ਅੱਗੇ ਬਹੁਤ ਛੋਟੀਆਂ ਹੋਣਗੀਆਂ। ਤੁਹਾਡੀਆਂ ਮੁਸ਼ਕਲਾਂ ਵੀ ਜ਼ਰੂਰ ਹੱਲ ਹੋ ਸਕਦੀਆਂ ਨੇ। ਬਣੇ ਰਹੋ ਆਪਣੇ ਲਾਈਫ ਕੋਚ ਗੁਰਵੇਲ ਸਿੰਘ ਦੇ ਨਾਲ। ਤੁਹਾਡੇ ਲਈ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੁੰਦਾ ਰਵਾਂਗਾ। ਬਸ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਵੀਡੀਓਜ਼ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ, ਤਾਂ ਕਿ ਆਪਾਂ ਇਸ ਜ਼ਿੰਦਗੀ ਨੂੰ ਵਧੀਆ ਚੜ੍ਹਦੀ ਕਲਾ ਦੇ ਨਾਲ ਜਿਉਣਾ ਸਿੱਖੀਏ। ਧੰਨਵਾਦ ਦੋਸਤੋ।